ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। भारत माता की जय। भारत माता की जय। ਵੰਦੇ ਮਾਤਰਮ। ਜੈ ਸਿਆ ਰਾਮ। ਜੈ ਸ਼੍ਰੀ ਰਾਮ।
ਸਰ, ਅੱਜ ਜਗਰਾਉਂ ਵਿਖੇ ਜੋ ਭਾਜਪਾ ਦਾ ਜੋ ਦਫ਼ਤਰ ਅੱਜ ਪਹਿਲੀ ਵਾਰੀ ਓਪਨਿੰਗ ਹੋਈ ਹੈ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਇਹ ਡਾਕਟਰ ਸਾਹਿਬ ਦੀ ਪ੍ਰਾਪਤੀ ਹੈ ਜਿਨ੍ਹਾਂ ਨੇ ਤਿੰਨ ਜ਼ਿਲ੍ਹਿਆਂ ਦਾ, ਸੌਰੀ, ਤਿੰਨ ਹਲਕਿਆਂ ਦਾ ਜਗਰਾਉਂ ਵਿਖੇ ਲੁਧਿਆਣਾ ਦਿਹਾਤੀ ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਬਣਾਇਆ।
ਜੀ।
ਇਹਦੇ ਚ ਮੁੰਨਾਪੁਰ ਦਾਖਾ, ਰਾਏਕੋਟ ਅਤੇ ਜਗਰਾਉਂ, ਇਹ ਤਿੰਨੇ ਵਿਧਾਨ ਸਭਾ ਨੂੰ ਇੱਥੇ ਜ਼ਿਲ੍ਹਾ ਪ੍ਰਧਾਨ ਜਿੰਦਰ ਡਾਕਟਰ ਸਾਹਿਬ ਇਹ ਸਾਰੇ ਲੋਕਾਂ ਦੀ ਜੋ ਵੀ ਸਮੱਸਿਆ
ਜੀ।
ਉਹਨੂੰ ਫੌਰੀ ਤੌਰ ਤੇ ਹੱਲ ਕਰਨ ਵਾਸਤੇ ਡਾਕਟਰ ਸਾਹਿਬ ਜ਼ਿਲ੍ਹਾ ਪ੍ਰਧਾਨ ਹੈ ਭਾਰਤੀ ਜਨਤਾ ਪਾਰਟੀ ਦੇ। ਪਰਮਾਤਮਾ ਇਹਨਾਂ ਨੂੰ ਕਿਰਪਾ ਕਰੇ। ਅੱਜ ਗੁਰੂ ਮਹਾਰਾਜ ਦੇ ਚਰਨ ਪਵਾ ਕੇ ਇੱਥੇ ਬਖਸ਼ਿਸ਼ ਦਿੱਤੀ ਹੈ, ਤਾਂ ਜੋ ਭਾਰਤੀ ਜਨਤਾ ਪਾਰਟੀ 2027 'ਚ ਜਿਹੜੀ ਇਹ ਸੀਟਾਂ ਤਿੰਨ ਦੀਆਂ ਤਿੰਨ ਜਿੱਤਣ ਤੇ ਸਰਕਾਰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪੂਰਨ ਰੂਪ ਦੇ ਵਿੱਚ ਪਾਉਣ। ਅੱਜ ਜਿਹੜੇ ਹਾਲਾਤ ਹੈ ਪੰਜਾਬ ਦੇ ਬਦਲ ਚੁੱਕੇ। ਅੱਜ ਹਰ ਇੱਕ ਦੀ ਆਵਾਜ਼ ਕਿ 2027 'ਚ ਆਪਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਏ। ਇੱਥੋਂ ਗੈਂਗਸਟਰਵਾਦ ਜਿਹੜਾ ਫੈਲ ਰਿਹਾ, ਇਹਨੂੰ ਕਿਸ ਤਰ੍ਹਾਂ ਖਤਮ ਕਰਨਾ। ਅੱਜ ਗੈਂਗਸਟਰਵਾਦ ਜਿਹੜਾ ਪੂਰੇ ਬੁਲੰਦੀਆਂ ਦੇ ਉੱਤੇ ਹੈ, ਨਸ਼ਾ ਬੁਲੰਦੀਆਂ ਦੇ ਉੱਤੇ ਹੈ। ਜਿਹੜੀ ਚੀਜ਼ਾਂ ਨੂੰ ਇਹ ਆਮ ਆਦਮੀ ਇਹ ਦੱਸ ਰਹੀ ਹੈ, ਅਸੀਂ ਗੈਂਗਸਟਰਵਾਦ ਖਤਮ ਕਰਾਂਗੇ, ਪਰ ਗੈਂਗਸਟਰਵਾਦ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ। ਅੱਜ ਰਿਸ਼ਵਤਖੋਰੀ ਇੰਨੀ ਵੱਧ ਚੁੱਕੀ ਹੈ, ਜਿਹੜਾ ਕਿ ਅੱਜ ਦਾ ਇੱਕ ਮੋੜ ਮੰਡੀ ਤੋਂ ਨਗਰਪਾਲਿਕਾ ਦਾ ਪ੍ਰਧਾਨ ਇਹ ਰੌਲਾ ਪਾ ਰਿਹਾ ਕਿ ਮੈਂ ਐਮਐਲਏ ਤੋਂ ਇਹ ਕੁਰਸੀ ਖਰੀਦੀ ਹੋਈ ਹੈ, ਜਿਸ ਦਾ ਜਨਾਜ਼ਾ ਆਮ ਆਦਮੀ ਦਾ 26 ਜਨਵਰੀ ਨੂੰ ਪ੍ਰੋਗਰਾਮ ਦੇ ਉੱਤੇ ਇਹ ਸਾਰਾ ਦੇਖਣ ਨੂੰ ਮਿਲਿਆ। ਅੱਜ ਇਹ ਸਰਕਾਰ ਜਿਹੜੀ ਕਹਿੰਦੀ ਹੈ ਆਮ ਆਦਮੀ ਦੀ ਸਰਕਾਰ ਹੈ, ਇਹ ਆਮ ਦੀ ਨਹੀਂ ਹੈ, ਇਹ ਖਾਸ ਦੀ ਹੈ, ਜਿਹੜੀ ਕਿ ਲੋਟੂ ਢੋਣੇ ਵਾਲੀ ਸਰਕਾਰ ਹੈ। ਇਹ ਲੋਕਾਂ ਨੂੰ ਲੁੱਟ ਵੀ ਰਹੀ ਹੈ ਤੇ ਲੋਕਾਂ ਨੂੰ ਕੁੱਟ ਵੀ ਰਹੀ ਹੈ। ਇਹ ਹੁਣ ਸਮਾਂ ਜਦੋਂ 2027 ਚ ਆਉਣਾ, ਲੋਕ ਦਾ ਮੰਗ ਹੈ ਇੱਥੇ ਪੰਜਾਬ ਦੀ ਵੀ ਇੱਥੇ ਜੋਗੀ ਤੇ ਮੋਦੀ ਦਾ ਰਾਜ ਆਵੇ।
ਅੱਜ ਜੋਗੀ ਤੇ ਮੋਦੀ ਦੇ ਰਾਜ ਦੀਆਂ ਇਹ ਤਿਆਰੀਆਂ ਜਗਰਾਉਂ ਦੇ ਵਿੱਚ ਕੀਤੀਆਂ। ਇਹ ਤਿਆਰੀਆਂ ਤੋਂ ਹੀ ਅਸੀਂ ਪੂਰਾ ਅੱਗੇ ਜਿਹੜਾ ਮੋਗਾ ਹੈ, ਫਿਰੋਜ਼ਪੁਰ ਹੈ ਜਾਂ ਸਾਡੇ ਸਾਹਮਣੇ ਜਲੰਧਰ ਹੈ, ਅੰਮ੍ਰਿਤਸਰ ਹੈ, ਬੁਲੰਦੀਆਂ ਦੇ ਉੱਤੇ ਇਹ ਸਾਰੇ ਹਲਕੇ ਜਾ ਰਹੇ ਹੈ। ਸਾਨੂੰ ਉਮੀਦ ਹੈ ਵੀ ਅਸੀਂ ਇਹ ਹਲਕੇ ਦੇ ਵਿੱਚ ਪੂਰਨ ਰੂਪ ਦੇ ਵਿੱਚ ਤਿੰਨੇ ਸੀਟਾਂ ਜਿੱਤਾਂਗੇ ਵੀ, ਵੱਡੀ ਲੀਡ ਨਾਲ ਇੱਥੇ ਸਰਕਾਰ ਵੀ ਬਣਾਵਾਂਗੇ। ਜਿਹੜੇ ਜਿਹੜੇ ਮੇਰੇ ਵੀਰ ਇਸ ਜਗ੍ਹਾ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਲਈ ਆਪਣਾ ਯੋਗਦਾਨ ਪਾਉਣਗੇ, ਉਹਨਾਂ ਦੇ ਵਿੱਚ ਪ੍ਰਮਾਤਮਾ ਬਖਸ਼ਿਸ਼ ਕਰੇ। ਸਮਾਂ ਆਉਣ ਤੇ ਜਿਹੜੀ ਆਪਾਂ ਮੰਗ ਰੱਖੀ ਹਰ ਇੱਕ ਲੋਕਾਂ ਦੇ ਵਿੱਚ ਵੀ ਇੱਥੇ ਜੋਗੀ ਦਾ ਰਾਜ ਚਾਹੀਦਾ, ਨਾ ਇੱਥੇ ਗੈਂਗਸਟਰਵਾਦ ਰਹਿਣਾ, ਨਾ ਇੱਥੇ ਕੋਈ ਨਸ਼ੇ ਵਾਲਾ ਰਹਿਣਾ। ਇੱਥੇ ਸਮਾਂ ਤੁਸੀਂ ਦੇਖ ਰਹੇ ਹੋ ਮੇਰਾ ਜਗਰਾਉਂ, ਜਿੱਥੇ ਸੱਤ ਸੱਤ ਬੰਦੇ ਇੱਕ ਇੱਕ ਘਰ 'ਚ ਨਸ਼ੇ ਨਾਲ ਮਰ ਰਹੇ ਹੈ। ਮੇਰੇ ਡਾਕਟਰ ਮਾਨ ਜੀ, ਸਾਡੇ ਪੰਜਾਬ ਦੇ ਪ੍ਰਧਾਨ ਕਾਰਜਕਾਰੀ ਅਸ਼ਵਨੀ ਸ਼ਰਮਾ ਜੀ ਮੌਕੇ ਦਾ ਜਾਇਜ਼ਾ ਲੈ ਕੇ ਗਏ। ਅੱਜ ਜਗਰਾਉਂ ਸਾਰੀ ਨਸ਼ੇ ਦੀ ਹੱਬ ਹੈ। ਨਸ਼ਾ ਜਿਹੜਾ ਪੂਰਾ ਜਗਰਾਉਂ ਦੇ ਵਿੱਚੋਂ ਚੱਲ ਕੇ ਸ਼ਾਹਕੋਟ, ਰਾਏਕੋਟ, ਆ ਜਿਹੜੇ ਪਿਛਲੇ ਪਾਸੇ ਨਕੋਦਰ ਹੈ, ਇਹ ਪੂਰੀ ਤਰ੍ਹਾਂ ਨਸ਼ਾ ਇੱਥੇ ਹੈਵੀ ਹੋਇਆ ਵਾ।
ਪਰ ਸਰਕਾਰਾਂ ਵੱਲੋਂ ਤਾਂ ਇਹ ਕਿਹਾ ਜਾਂਦਾ, ਪੰਜਾਬ ਸਰਕਾਰ ਵੱਲੋਂ ਕਹਿੰਦੇ ਵੀ ਵਿਰੋਧੀ ਤਾਂ ਸਾਡੇ ਤੇ ਇਲਜ਼ਾਮ ਲਾ ਰਹੇ ਆ, ਪਰ ਨਸ਼ਾ ਤਾਂ ਜੀ ਖਤਮ ਕਰ ਦਿੱਤਾ ਵਾ।
ਨਹੀਂ, ਇਹ ਜਿਹੜੇ ਮਰ ਰਹੇ ਸੱਤ ਸੱਤ ਬੰਦੇ, ਇਹ ਸਰਕਾਰ ਨੂੰ ਦੱਸੋ ਸਹੀ, ਉਹਨਾਂ ਦੇ ਮੂੰਹ ਦੇ ਉੱਤੇ ਚਪੇੜ ਮਾਰੋ ਵੀ ਇਹ ਸੱਤ ਬੰਦੇ ਕਿੱਥੋਂ ਮਰ ਗਏ? ਇਹ ਅਸੀਂ ਮਾਰਤੇ? ਕਿਹਨੇ ਮਾਰੇ ਆ? ਇਹ ਸਰਕਾਰ ਨੇ ਮਾਰੇ ਆ, ਸਰਕਾਰ ਦੀ ਨਲਾਇਕੀ ਨੇ ਮਾਰੇ ਆ। ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਤਾਂ 20,000 ਕਰੋੜ ਰੁਪਈਆ ਮਾਈਨਿੰਗ ਚੋਂ ਕਮਾ ਕੇ ਦੇਵਾਂਗੇ। ਕਿਆ ਸਰਕਾਰ ਦੇ ਖਾਤੇ ਜਾ ਰਹੀ? ਉਹ ਲਿਕੜ ਪਾਲਿਸੀ ਕਹਿੰਦੇ ਸੀਗੇ ਵੀ ਅਸੀਂ 20,000 ਕਰੋੜ ਰੁਪਈਆ ਇਹਨਾਂ ਦਾ ਹੱਕ ਆ, ਰੌਲਾ ਪਾਉਂਦਾ ਦਾ। ਅੱਜ ਇੱਥੇ ਸਰਕਾਰ ਗਰੀਬ ਹੋ ਗਈ ਹੈ ਤੇ ਜਿਹੜੇ ਸਰਕਾਰ ਦੇ ਲੀਡਰ ਹੈ, ਉਹ ਦਿਨ ਬ ਦਿਨ ਅਮੀਰ ਹੋ ਰਹੇ ਹੈ। ਆ ਕਹਿੰਦੇ ਮਾਈਨਿੰਗ, ਮਾਈਨਿੰਗ, ਆ ਤੁਹਾਡੇ ਸਾਹਮਣੇ ਜਿਹੜਾ ਇੱਥੇ ਰਿਕਾਰਡ ਹੈ ਨਾ, 2000 ਤੋਂ ਲੈ ਕੇ 2500 ਟਰੈਲੀ ਦੇ ਟਰੱਕ ਨਿਕਲ ਰਹੇ, ਉਹ ਕਿੱਥੋਂ ਜਾ ਰਿਹਾ? ਇੱਥੇ ਦਾ ਐਮਐਲਏ ਬੀਬੀ ਮਾਨੂਕੇ, ਇੱਥੇ ਦਾ ਹੋਰ ਜਿਹੜੇ ਲੀਡਰ ਹੈ, ਉਹ ਸਾਰੇ ਇੱਥੇ ਰੇਤਾ ਧੜਾ ਧੜ ਇੱਥੇ ਰੇਤੇ ਦੀ ਚਲਾਈ ਚੱਲ ਰਹੀ ਹੈ। ਸਮਾਂ ਆਉਣ ਤੇ ਮੇਰੇ ਮਾਨਯੋਗ ਡਾਕਟਰ ਸਾਹਿਬ ਜੋ ਵੀ ਫੈਸਲਾ ਲੈਣਗੇ ਤੇ ਅਸੀਂ ਸਾਰੇ ਹੀ ਉਸ ਫੈਸਲੇ ਨੂੰ ਸਿਰ ਮੱਥੇ ਰੱਖਾਂਗੇ।
ਜੀ।
ਅੱਜ ਫੈਸਲਾ ਲੈਣ ਕੇ ਇੱਥੇ ਜਿਹੜਾ ਮਾਈਨਿੰਗ ਹੋ ਰਹੀ ਹੈ, ਇਹਨੂੰ ਫੌਰੀ ਤੌਰ ਤੇ ਨਸ਼ਾਵਾਦ ਖਤਮ ਕਰਨ ਤੇ ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਆਪਾਂ ਐਸਐਸਪੀ ਇੱਥੇ ਏਡੀਸੀ ਬੈਠਦਾ, ਉਹਦੇ ਦਫ਼ਤਰ ਦੇ ਮੂਹਰੇ ਬੈਠ ਕੇ ਆਪਾਂ ਮੁਜ਼ਾਹਰਾ ਕਰੀਏ, ਝੰਡਾ ਕਮਲ ਦੇ ਫੁੱਲਾਂ ਲੈ ਕੇ ਜਾਈਏ, ਪਤਾ ਲੱਗੇ ਵੀ ਭਾਰਤੀ ਜਨਤਾ ਪਾਰਟੀ ਸੁੱਤੀ ਨਹੀਂ ਪਈ, ਜਾਗਦੀ ਹੈ। ਇਹ ਜਾਗ ਕੇ ਝੰਡਾ ਲੈ ਕੇ ਜਾਵਾਂਗੇ। ਏਡੀਸੀ ਨੂੰ, ਐਸਐਸਪੀ ਨੂੰ ਦੱਸ ਕੇ ਆਵਾਂਗੇ ਵੀ ਆ ਜਾ ਕੇ ਦੇਖੋ, ਆਹ ਜਿਹੜੇ ਖੱਡੇ ਪਾਤੇ ਦਰਿਆ ਦੇ ਵਿੱਚ, ਜਿਹਦਾ ਕੋਈ ਹਿਸਾਬ ਨਹੀਂ ਦੱਸ ਸਕਦੇ।
ਜੀ।
ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਆਓ, ਸਾਰੇ ਪਿਛਲੇ ਮਤਭੇਦ ਭੁਲਾ ਕੇ ਭਾਰਤੀ ਜਨਤਾ ਪਾਰਟੀ ਦੇ ਝੰਡੇ ਨੂੰ ਚੱਕ ਕੇ ਆਪਾਂ ਸਾਰੇ ਹੀ ਪੰਜਾਬ 'ਚ, ਪੂਰੇ ਦੇਸ਼ 'ਚ ਭਾਰਤੀ ਜਨਤਾ ਪਾਰਟੀ ਨੂੰ ਬੁਲੰਦ ਕਰੀਏ।
ਪ੍ਰਧਾਨ ਜੀ, ਅੱਜ ਦਫ਼ਤਰ ਦਾ ਉਦਘਾਟਨ ਹੋਇਆ ਤੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ? ਤੇ ਇੱਥੇ ਬਹੁਤ ਭਾਜਪਾ ਦੇ ਲੋਕ ਸਾਰੇ ਪਹੁੰਚੇ ਹੋਏ ਆ।
ਦੇਖੋ, ਇਸ ਤਰ੍ਹਾਂ ਹੈ, ਜਿਹੜੀ ਭਾਰਤੀ ਜਨਤਾ ਪਾਰਟੀ ਪੰਜਾਬ ਹੈ, ਉਹਦੇ ਵਿੱਚ ਜਿਹੜੇ ਸਾਡੇ ਐਡਮਿਨਿਸਟ੍ਰੇਟਿਵ ਡਿਸਟ੍ਰਿਕਟ ਹੈਗੇ, ਉੱਥੇ ਤਾਂ ਆਲਰੇਡੀ ਪਹਿਲਾਂ ਦਫ਼ਤਰ ਬਣ ਚੁੱਕੇ ਆ ਸਾਰਾ, ਉੱਥੇ ਸਾਡਾ ਮਤਲਬ ਅਮਲਾ ਫੈਲਾ ਬੈਠਾ ਹੋਇਆ, ਸਾਰੀਆਂ ਮੀਟਿੰਗਸ ਵਗੈਰਾ ਉੱਥੇ ਹੁੰਦੀਆਂ। ਜਿਹੜੇ ਨਾਨ ਐਡਮਿਨਿਸਟ੍ਰੇਟਿਵ ਹੈਗੇ, ਉਹਨਾਂ ਜ਼ਿਲ੍ਹਿਆਂ 'ਚ ਸਾਨੂੰ ਪਾਰਟੀ ਵੱਲੋਂ ਆਦੇਸ਼ ਆਇਆ ਸੀ ਕਿ ਹਰ ਜ਼ਿਲ੍ਹੇ 'ਚ ਇੱਕ ਆਫਿਸ ਆਪਦੇ ਲੈਵਲ ਤੇ ਖੋਲ੍ਹਿਆ ਜਾਵੇ। ਤੇ ਉਸ ਦੇ ਤਹਿਤ ਹੀ ਅੱਜ ਅਸੀਂ ਜ਼ਿਲ੍ਹਾ ਜਗਰਾਉਂ, ਜਿਹੜਾ ਕਿ 36 ਜ਼ਿਲ੍ਹਿਆਂ 'ਚ ਸਾਡਾ ਜਗਰਾਉਂ ਪੈਂਦਾ ਹੈ, ਉਸ ਵਿੱਚ ਅੱਜ ਅਸੀਂ ਜਗਰਾਉਂ ਜ਼ਿਲ੍ਹੇ ਦੀ ਸਾਰੇ ਹੀ ਵਰਕਰਾਂ ਦੇ ਔਰ ਸਾਰੇ ਹੀ ਲੀਡਰ ਸਾਹਿਬਾਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਇੱਥੇ ਗੁਰੂ ਸਾਹਿਬ ਦੇ ਚਰਨ ਪਵਾਏ ਆ ਔਰ ਉਸ ਉਪਰੰਤ ਅਰਦਾਸ ਹੋਈ ਹੈ ਔਰ ਅਰਦਾਸ 'ਚ ਅਸੀਂ ਪਾਰਟੀ ਦੀ ਚੜ੍ਹਦੀ ਕਲਾ ਲਈ ਬੇਨਤੀ ਕੀਤੀ ਹੈ ਗੁਰੂ ਸਾਹਿਬ ਨੂੰ ਔਰ ਸਾਰੇ ਹੀ ਵਰਕਰਾਂ ਦੇ ਸਹਿਯੋਗ ਨਾਲ ਔਰ ਲੀਡਰ ਸਾਹਿਬਾਨ ਦੇ ਸਹਿਯੋਗ ਨਾਲ ਅਸੀਂ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਹੀ ਇਕੱਠ ਅੱਜ ਦਾ ਤੁਸੀਂ ਦੇਖ ਹੀ ਲਿਆ ਹੈ, ਦੱਸਦਾ ਹੈ ਕਿ ਪਾਰਟੀ ਹੁਣ ਉਹ ਇਕੱਲੀ ਸ਼ਹਿਰ ਦੀ ਪਾਰਟੀ ਨਹੀਂ ਰਹਿ ਗਈ, ਇਹ ਸਾਰੇ ਕਿਤੇ ਸਰਵ ਵਿਆਪਕ ਹੋ ਚੁੱਕੀ ਹੈ, ਸਾਰੇ ਪਿੰਡਾਂ 'ਚ ਜਾ ਚੁੱਕੀ ਹੈ। ਸਰਪੰਚੀ ਦੇ ਇਲੈਕਸ਼ਨ ਹੋਣ, ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੇ ਹੋਣ, ਵਿਧਾਨ ਸਭਾ ਦੇ ਹੋਣ, ਲੋਕ ਸਭਾ ਦੇ, ਹਰ ਇੱਕ ਇਲੈਕਸ਼ਨ ਪਾਰਟੀ ਵੱਲੋਂ ਪੂਰੀਆਂ ਦੀਆਂ ਪੂਰੀਆਂ ਸੀਟਾਂ ਤੇ ਲੜਿਆ ਜਾ ਰਿਹਾ। ਸੋ ਅੱਜ ਮੈਂ ਇੱਥੇ ਆਉਣ ਤੇ ਸਾਰੇ ਹੀ ਵਰਕਰ ਸਾਹਿਬਾਨ ਦਾ ਔਰ ਲੀਡਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਦੇ ਕੀਮਤੀ ਸਮੇਂ ਵਿੱਚੋਂ ਆ ਕੇ ਇੱਥੇ ਆਪਣਾ ਸਮਾਂ ਕੱਢਿਆ ਔਰ ਪਾਰਟੀ ਦੀ ਚੜ੍ਹਦੀ ਕਲਾ ਲਈ ਅਸੀਂ ਸਾਰਿਆਂ ਨੇ ਅਰਦਾਸ ਕੀਤੀ ਹੈ। ਇੰਨਾ ਹੀ ਕਹਿੰਦਾ ਹੋਇਆ।
ਪ੍ਰਧਾਨ ਜੀ, ਇੱਕ ਦੇਖਿਆ ਕੁਛ ਚਿਹਰੇ ਨਜ਼ਰ ਨਹੀਂ ਆ ਰਹੇ, ਕੀ ਉਹ ਮਤਭੇਦ ਹੋ ਚੁੱਕੇ ਆ ਜਾਂ ਕਿਸ ਕਾਰਨ ਨਹੀਂ ਆ ਰਹੇ ਨਜ਼ਰ?
ਨਹੀਂ, ਚਿਹਰੇ ਸਾਰੇ ਹੀ, ਤੁਸੀਂ ਸ਼ਾਇਦ ਮਤਲਬ ਨਹੀਂ ਜਾਣੂ ਨਹੀਂ ਹੋਵੋਗੇ, ਸਾਰੇ ਹੀ ਇੱਥੇ ਹਾਜ਼ਰ ਨੇ, ਕੋਈ ਐਸੇ ਕੋਈ ਵੀ ਖਾਸ
ਪਰ ਵਿੱਚ ਅਫਵਾਹਾਂ ਪੈ ਰਹੀਆਂ ਕਿ ਜਗਰਾਉਂ ਦੇ ਵਿੱਚ ਭਾਜਪਾ ਦੇ ਵਿੱਚ ਆਪਸ ਵਿੱਚ ਮਤਭੇਦ ਚੱਲ ਰਿਹਾ।
ਕੋਈ ਮਤਭੇਦ ਨਹੀਂ ਹੈਗਾ ਜੀ, ਸਾਰੇ ਹੀ ਇੱਥੇ ਸੀਗੇ ਮੇਰੇ ਤੋਂ ਸਾਬਕਾ। ਦੇਖੋ, ਜੇ ਹੁਣ ਕੋਈ ਹੈ ਹੀ ਆਊਟ ਆਫ ਸਟੇਸ਼ਨ ਹੈ, ਠੀਕ ਹੈ ਕਿ ਨਹੀਂ, ਉਹ ਲੋਕ ਕਿਸੇ ਦੇ ਫੰਕਸ਼ਨ ਆ, ਕਿਸੇ ਦੇ ਕੁਝ ਹੋਰ ਹੈ, ਨਹੀਂ ਹਾਜ਼ਰ ਹੋ ਸਕਿਆ ਤਾਂ ਫੋਨ ਤੇ ਗੱਲ ਹੋਈ ਹੈ ਵੀ ਮੇਰੀ ਬੇਨਤੀ ਪ੍ਰਵਾਨ ਕਰੋ, ਮੈਂ ਹਾਜ਼ਰ ਨਹੀਂ ਹੋ ਸਕਦਾ। ਇਦਾਂ ਦੀ ਕੋਈ ਗੱਲ ਨਹੀਂ ਹੈਗੀ ਧੜੇਬਾਜ਼ੀ ਵਾਲੀ।
ਸਰ, ਕਿਸ ਤਰ੍ਹਾਂ ਲੱਗਦਾ, ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਅਸੀਂ ਜਗਰਾਉਂ ਜ਼ਿਲ੍ਹੇ ਦਾ ਆਫਿਸ ਬਣਾਇਆ। ਇਹ ਸਾਡੀ ਜਿਹੜੀ ਸੈਂਟਰ ਦੀ ਲੀਡਰਸ਼ਿਪ ਹੈ, ਉਹਨਾਂ ਨੇ ਆਦੇਸ਼ ਦਿੱਤਾ। ਸਾਡੇ ਬਹੁਤ ਹੀ ਸਤਿਕਾਰਯੋਗ ਅਤੇ ਸਿਆਣੇ ਪ੍ਰਧਾਨ ਡਾਕਟਰ ਰਜਿੰਦਰ ਸ਼ਰਮਾ ਜੀ, ਉਹਨਾਂ ਦੀ ਦੇਖ ਰੇਖ 'ਚ ਜਿਹੜਾ ਬਣਿਆ ਹੈਗਾ ਆਫਿਸ। ਇਹਦੇ 'ਚ ਤਿੰਨ ਵਿਧਾਨ ਸਭਾ ਦੇ ਹਲਕੇ ਆ, ਜਗਰਾਉਂ, ਰਾਏਕੋਟ ਅਤੇ ਮੁੱਲਾਂਪੁਰ ਤੱਕ।
ਜੀ।
ਸੋ ਸਾਡੇ ਲਈ ਇਹ ਬਹੁਤ ਮਾਣ ਵਾਲੀ ਗੱਲ ਆ। ਮੈਂ ਇਲਾਕਾ ਨਿਵਾਸੀਆਂ ਨੂੰ, ਆਪਣੇ ਵਰਕਰਸ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਰ, ਇੱਕ ਜਿਸ ਤਰ੍ਹਾਂ ਰਾਹੁਲ ਗਾਂਧੀ ਵੱਲੋਂ ਬਿੱਟੂ ਤੇ ਟਿੱਪਣੀ ਕੀਤੀ ਗਈ ਸੀ, ਉਸ ਨੂੰ ਕਿਵੇਂ ਦੇਖਦੇ ਆ? ਉਹਨੂੰ ਇੱਕ ਗੱਦਾਰ ਕਹਿ ਦਿੱਤਾ ਗਿਆ ਸੀ।
ਪਿਛਲੇ ਦਿਨੀਂ ਪਾਰਲੀਮੈਂਟ ਦੇ ਬਾਅਦ ਰਾਹੁਲ ਗਾਂਧੀ ਜੀ ਨੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਪਰਿਵਾਰਾਂ ਚੋਂ, ਇੱਕ ਯੋਧੇ ਪਰਿਵਾਰਾਂ ਚੋਂ ਸਾਡੇ ਰਵਨੀਤ ਸਿੰਘ ਬਿੱਟੂ ਜੀ ਦੇ ਬਾਰੇ ਬੋਲਿਆ, ਉਹ ਉਹਨਾਂ ਬਾਰੇ ਨਹੀਂ ਬੋਲਿਆ, ਉਹ ਸਿੱਖ ਕੌਮ ਬਾਰੇ ਬੋਲਿਆ, ਇੱਕ ਪੱਗ ਵਾਲੇ ਲੀਡਰ ਬਾਰੇ ਬੋਲਿਆ। ਅਸੀਂ ਇਸ ਗੱਲ ਨੂੰ, ਨਿੰਦਿਆ ਨੂੰ ਅਸੀਂ ਪੁਰਜੋਰ ਨਿੰਦਿਆ ਕਰਦੇ ਹਾਂ ਅਤੇ ਨਿੰਦਿਆ ਕਰਦੇ ਹਾਂ। ਸਾਡੀ ਇਹ ਬੇਨਤੀ ਹੈ ਸੈਂਟਰ ਸਰਕਾਰ ਨੂੰ, ਸਾਡੀ ਇਹ ਹੋਮ ਮਿਨਿਸਟਰ ਸਾਹਿਬ ਨੂੰ ਬੇਨਤੀ ਹੈ ਕਿ ਇਹਦੇ ਬਾਰੇ ਉੱਚ ਪੱਧਰੀ ਜਾਂਚ ਕੀਤੀ ਜਾਵੇ ਅਤੇ ਇਹਨੂੰ ਤੁਰੰਤ ਐਕਸ਼ਨ ਲਿੱਤਾ ਜਾਵੇ। ਰਾਹੁਲ ਗਾਂਧੀ ਜਿੱਥੇ ਵੀ ਪੰਜਾਬ 'ਚ ਕਾਂਗਰਸ ਦਾ ਲੀਡਰ ਜਾਂ ਕੋਈ ਵੱਡਾ ਆਊਗਾ, ਅਸੀਂ ਉਹਨਾਂ ਦਾ ਘਿਰਾਓ ਕਰਾਂਗੇ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ ਕਿ ਇੱਕ ਐਡਾ ਸ਼ਹੀਦਾਂ ਦਾ ਪਰਿਵਾਰ ਹੋਵੇ, ਸਰਦਾਰ ਬੇਅੰਤ ਸਿੰਘ ਦਾ ਪਰਿਵਾਰ ਹੋਵੇ, ਉਹਨਾਂ ਨੂੰ ਗੱਦਾਰ ਕਹਿਣਾ, ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਦੇ। ਅਸੀਂ ਹਰ ਹਾਲਤ ਇਹਨਾਂ ਦਾ ਘਿਰਾਓ ਵੀ ਕਰਾਂਗੇ ਅਤੇ ਇਹਨਾਂ ਦੇ ਖਿਲਾਫ ਵੀ ਚੱਲਾਂਗੇ।
ਜੀ।